ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੀਪ ਭੁੱਲੜੀ। ਸੋ ਅੱਜ ਅਸੀਂ ਖੜੇ ਹਾਂ ਡੇਰਾ ਬਾਬਾ ਸੌਲ ਦਾ ਸਥਾਨ ਪਿੰਡ ਭੁੱਲੜੀ ਵਿਖੇ। ਇੱਥੇ ਮਤਲਬ ਜਿਹੜਾ ਮੇਲਾ ਭਰਦਾ, ਕਈ ਪੀੜ੍ਹੀਆਂ, ਮਤਲਬ ਪੀੜ੍ਹੀ ਤੋਂ ਮੇਲਾ ਭਰਦਾ ਆ ਰਿਹਾ ਹੈਗਾ। ਉਹ ਆਪਣਾ ਮੇਲਾ ਇੱਕੀ ਸੱਤ ਜੂਨ ਦਿਨ ਸ਼ਨੀਵਾਰ ਨੂੰ ਭਰੂਗਾ। ਸੋ ਸਾਰੀ ਸੰਗਤ ਨੂੰ ਦੂਰੋਂ ਨੇੜੋਂ ਸਾਰੀ ਜਿੰਨੀ ਵੀ ਸੰਗਤ ਹੈ, ਉਹ ਆਪਣੇ ਇੱਥੇ ਮੇਲੇ ਵਿੱਚ ਪਹੁੰਚੋ। ਤੇ ਇਹ ਮੇਲੇ ਦੇ ਵਿੱਚ ਮਤਲਬ ਹਰ ਇੱਕ ਤਰ੍ਹਾਂ ਦੀ ਜੋ ਕੋਈ ਆਪਣਾ ਸਰਦਾ ਸੱਚੇ ਮਨ ਦੇ ਨਾਲ ਕੋਈ ਵੀ ਸੁੱਖ ਸੁੱਖਦੇ ਆ, ਉਹ ਇੱਥੇ ਬਾਹਰ ਹੁੰਦੀਆਂ ਨੇ। ਉਹ ਫਿਰ ਮਤਲਬ ਨਿਮਾਣੀ ਕਾਸਤ ਵੀ ਮੇਲੇ ਵਾਲੇ ਦਿਨ ਇੱਥੇ ਮਤਲਬ ਸੁੱਖਾਂ ਚਾੜ ਕੇ ਜਾਂਦੇ ਨੇ ਲੋਕ ਤੇ ਸੁੱਖਾਂ ਸੁੱਖਦੇ ਨੇ। ਤੇ ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਪਹੁੰਚਣਾ ਹੈ। ਜੋ ਕੋਈ ਸੰਗਤ ਇੱਕ ਦਿਨ ਪਹਿਲਾਂ ਵੀ ਆਉਂਦੀ ਹੈ, ਉਹ ਸ਼ਾਮ ਨੂੰ ਇੱਥੇ ਰਾਤ ਨੂੰ ਚੌਂਕੀ ਭਰਦੀ ਹੈ। ਉਹ ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਵੀ ਇੱਥੇ ਤੁਹਾਨੂੰ ਲੰਗਰ ਪਾਣੀ ਮਤਲਬ ਮਹੰਤ ਸੁਖਦੇਵ ਦਾਸ ਜੀ ਤੇ ਪਿੰਡ ਭੁੱਲੜੀ ਸੰਗਤ ਵੱਲੋਂ ਤੁਹਾਨੂੰ ਲੰਗਰ ਵਰਤਾਇਆ ਜਾਊਗਾ, ਜਿਵੇਂ ਕਿ ਚਾਹ ਪਾਣੀ, ਰੋਟੀ ਦਾ ਤੇ ਠੰਡੇ ਮਿੱਠੇ ਪਾਣੀ ਦੀ ਛਬੀਲ, ਜਲ ਜੀਰਾ ਅਹ ਮਤਲਬ ਛਕਾਇਆ ਜਾਊਗਾ। ਤੇ ਮਹਾਨ ਸੰਤਾਂ ਦੇ ਕਥਾਵਾਚਕ ਵੀ ਹੋਊਗੀ ਤੇ ਕਵਿਸ਼ਤਰਾਂ ਵਾਲ ਕਵਿਸ਼ਤਰਾਂ ਦੇ ਤੁਹਾਨੂੰ ਗਾਉਣ ਵੀ ਮਤਲਬ ਮੈਂ- ਤੁਹਾਨੂੰ ਮਿਲਣਗੇ। ਤੇ ਸ਼ਾਮ ਨੂੰ ਵਧੀਆ ਤਕੜੇ ਪਹਿਲਵਾਨਾਂ ਜਿਹੜੇ ਮਤਲਬ ਕੁਸ਼ਤੀਆਂ ਨੇ, ਝੰਡੀ ਵਾਲੀਆਂ ਕੁਸ਼ਤੀਆਂ ਕਹਿੰਦੇ ਆਪਾਂ, ਉਹ ਵੀ ਹੋਣਗੀਆਂ। ਸੋ ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਸੱਤ ਜੂਨ ਦੋ ਹਜ਼ਾਰ ਪੱਚੀ ਨੂੰ ਮਤਲਬ ਇੱਥੇ ਪਹੁੰਚਣਾਗਾ। ਸੋ ਧੰਨਵਾਦ।